ਸਵਾਲ ਅ, ਸਭ ਤੋਂ ਵੱਡਾ ਇਹ ਹੈ, ਤੁਹਾਨੂੰ ਯਾਦ ਹੋਵੇ ਕਿ ਗੁਰੂ ਨਾਨਕ ਪਾਤਸ਼ਾਹ ਦੀ ਹੁਣੇ ਹੁਣੇ ਸ਼ਤਾਬਦੀ ਲੰਘੀ ਹੈ, ਤਾਂ ਉਸ ਸ਼ਤਾਬਦੀ ਦੇ ਵਿੱਚ ਕੇਂਦਰ ਸਰਕਾਰ ਨੇ ਐਲਾਨ ਕੀਤਾ ਸੀ, ਨਾ ਬਲਕਿ ਐਲਾਨ ਕੀਤਾ ਸੀ ਬਲਕਿ ਨੋਟੀਫਿਕੇਸ਼ਨ ਵੀ ਕੱਢਿਆ ਸੀਗਾ ਬੰਦੀ ਸਿੰਘਾਂ ਦੇ ਪ੍ਰਤੀ ਕਿ ਬੰਦੀ ਸਿੰਘਾਂ ਨੂੰ ਅਸੀਂ ਰਿਹਾਅ ਕਰਾਵਾਂਗੇ, ਜਿਨ੍ਹਾਂ ਨੂੰ ਅ, ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਤਬਦੀਲ ਕਰਾਂਗੇ। ਉਹ ਪੋਸੀਬਲ ਨਹੀਂ ਹੋ ਪਾਇਆ। ਕੀ ਇਹ ਇੱਕ ਅਜਿਹਾ ਮੌਕਾ ਹੈ, ਇਹ ਸ਼ਤਾਬਦੀ ਹੈ ਕਿ ਇਸ ਸ਼ਤਾਬਦੀ ਦੇ ਵਿੱਚ ਭਾਵੇਂ SGPC ਹੋਵੇ, ਅਕਾਲੀ ਦਲ ਹੋਵੇ ਜਾਂ ਸਮੁੱਚਾ ਪੰਜਾਬ ਹੋਵੇ, ਇਕਜੁੱਟ ਹੋ ਕੇ ਦੁਬਾਰਾ ਕੇਂਦਰ ਤੱਕ ਇਹ ਗੱਲ ਪਹੁੰਚਾਈ ਜਾਵੇ ਕਿ ਜੋ ਵਾਅਦਾ ਤੁਸੀਂ ਪਿਛਲੀ ਸ਼ਤਾਬਦੀ ਦੇ ਵਿੱਚ ਕੀਤਾ ਸੀ ਉਹ ਨਹੀਂ ਕੀਤਾ, ਹੁਣ ਜਿਹੜੀ ਸ਼ਤਾਬਦੀ ਆ ਰਹੀ ਹੈ ਇਸੇ ਨੂੰ ਸਮਰਪਿਤ ਕਰਦਿਆਂ ਹੋਇਆਂ ਇਹ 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 ਫਰਜ਼ ਅਦਾ ਕਰ ਦਿਓ?
ਇਹ ਅੱਜ ਇਸ ਮੌਕੇ ਤੇ ਜੋ ਦੋ ਹਜ਼ਾਰ ਉੱਨੀ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਅਤੇ ਭਾਈ ਰਾਜੋਆਣਾ ਦੀ ਜਿਹੜੀ ਹੈ ਫਾਂਸੀ ਨੂੰ ਕਮਿਊਟ ਕਰਨ ਦੇ ਲਈ ਉਮਰ ਕੈਦ ਵਿੱਚ, ਮੈਂ ਸਮਝਦਾ ਇਹ ਬੜਾ ਇੱਕ ਸੁਨਹਿਰੀ ਮੌਕਾ ਹੈ ਕਿ ਸਰਕਾਰ ਉਹ ਆਪਣੀ ਗਲਤੀ ਨੂੰ ਸੁਧਾਰ ਲਵੇ ਤੇ ਇਹ ਇੱਕ ਬਹੁਤ ਵੱਡਾ ਮਤਲਬ ਕਿ ਦੇਸ਼ ਵਿਦੇਸ਼ ਦੇ ਵਿੱਚ ਸਿੱਖਾਂ ਦੀ ਗੁੱਡਵਿਲ ਖੱਟਣ ਦਾ ਇੱਕ ਉਹਨਾਂ ਨੂੰ ਮੌਕਾ ਹੈ।
ਹੂੰ ਹੂੰ ਜੀ ਜੀ ਹੂੰ ਹੂੰ
ਤੇ ਮੈਂ ਸਮਝਦਾ ਵੀ ਆਪਣੇ ਆਪ 'ਚ ਇੱਕ ਇਹ ਲੈਂਡਮਾਰਕ ਹੋਏਗਾ ਦੇਸ਼ ਦੀ ਸਰਕਾਰ ਦੇ ਲਈ।
ਹੂੰ ਹੂੰ
ਇਹਦੇ ਲਈ ਪੰਜਾਬ ਸਰਕਾਰ ਨੂੰ ਵੀ ਯਤਨ ਕਰਨੇ ਚਾਹੀਦੇ ਹਨ ਅਤੇ ਹੋਰ ਸੰਬੰਧਿਤ ਸਰਕਾਰਾਂ ਜਿੱਥੇ ਜਿੱਥੇ, ਜਿਵੇਂ ਭਾਈ ਗਰੇਵਾਲ ਸਾਹਿਬ ਦੱਸ ਰਹੇ ਸਨ ਕਿ ਦਿੱਲੀ ਸਰਕਾਰ ਦੇ ਨੋਟੀਫਿਕੇਸ਼ਨ ਦੀ ਲੋੜ ਹੈ, ਜਿੱਥੇ ਜਿੱਥੇ ਜਿਹੜੀ ਜਿਹੜੀ ਸਰਕਾਰ ਦਾ ਲੋੜ ਹੈ, ਉਹਨਾਂ ਸਾਰੀਆਂ ਸਰਕਾਰਾਂ ਨੂੰ ਇਹਦੇ 'ਚ ਸਹਿਯੋਗ ਦੇ ਕੇ ਉਹਨਾਂ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਹੈ ਉਹ ਯਕੀਨੀ ਬਣਾਉਣੀ ਚਾਹੀਦੀ ਹੈ।
ਹੂੰ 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 ਜੀ ਹੂੰ ਹੂੰ।